ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਆਪਾਂ ਗੁਰਬਾਣੀ ਦੀ ਲੜੀ ਨੂੰ ਅੱਗੇ ਤੋਰੀਏ ਜੀ। ਅੱਜ ਆਪਾਂ Guru Granth Sahib ji ਦੇ ਅੰਗ ਸਤਾਰਾਂ ਤੋਂ ਅਠਾਰਾਂ ਤੱਕ ਸ੍ਰੀ ਰਾਗ ਦੇ ਵਿੱਚ ਹੀ ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਉਚਾਰੀ ਬਾਣੀ ਦੀ ਸਾਂਝ ਪਾਉਂਦੇ ਹਾਂ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ। ਅਠਸਠ ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜੋ ਇਨਸਾਨ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਪਰਮਾਤਮਾ ਦੇ ਨਾਂ ਲੈਂਦੇ ਨੇ, ਫਿਰ ਉਹਨਾਂ ਬਾਰੇ ਦੱਸਿਆ ਹੋਇਆ ਕਿ ਮਤਲਬ ਵੀ ਉਹਨਾਂ ਦੀ ਜਿਹੜਾ ਸਰੀਰ ਆ, ਜਿਹੜਾ ਕਾਇਆ ਵੀ ਉਹ ਕੇਸਰ ਵਾਂਗ ਪਵਿੱਤਰ ਹੁੰਦੀ ਆ, ਅਤੇ ਉਹਨਾਂ ਦੀ ਜਿਹੜੀ ਜ਼ੁਬਾਨ ਆ, ਜੀਭ ਆ, ਉਹ ਵੀ ਮਤਲਬ ਜਿਵੇਂ ਲਾਲਾਂ ਨਾਲ ਜੜੀ ਹੋਵੇ, ਕਿਉਂਕਿ ਉਹਦੇ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਕਰਕੇ ਮਤਲਬ ਉਹਦੇ ਵਿੱਚ ਰਸ ਭਰਿਆ ਹੁੰਦਾ। ਅਗਰ ਵਾਸ ਤਨ ਸਾਸ, ਕਹਿੰਦੇ ਵੀ ਉਹਨਾਂ ਦੇ ਜਿਹੜੇ ਸਾਸ ਹੁੰਦੇ ਨੇ, ਮਤਲਬ ਉਹਨਾਂ ਦੇ ਸਵਾਸਾਂ ਵਿੱਚ ਵੀ ਜਿੱਦਾਂ ਅਗਰ ਦੀ ਖੁਸ਼ਬੂ ਹੁੰਦੀ ਆ। ਅਗਰ ਕਹਿੰਦੇ ਇੱਕ ਦਰਖਤ ਆ ਜਿਹੜਾ ਸੁਗੰਧੀ ਵਾਲਾ, ਉਹਦੇ ਜਿਹੜੀਆਂ ਅੰਦਰ ਦੀਆਂ ਗੰਢਾਂ ਹੁੰਦੀਆਂ ਨੇ ਉਹਨਾਂ ਵਿੱਚ ਸੁਗੰਧੀ ਹੁੰਦੀ ਹੈ, ਜਿਹਦੇ ਤੋਂ ਅਤਰ ਵੀ ਬਣਦਾ ਹੈਗਾ। ਅਤੇ ਕਹਿੰਦੇ ਵੀ ਜਿਹੜਾ ਇਹ ਜਿਹੜੀ ਸੁਗੰਧੀ ਆ ਨਾ, ਇਹਨੂੰ ਉੱਥੇ ਬਣਨ ਦੇ ਲਈ ਪੰਜਾਹ ਸਾਲ ਲੱਗ ਜਾਂਦੇ ਨੇ। ਫਿਰ ਇਸ ਤਰ੍ਹਾਂ ਮਤਲਬ ਉਹ ਦੱਸਦੇ ਨੇ ਗੁਰ ਪਾਤਸ਼ਾਹ ਕਿ ਵੀ ਇੱਦਾਂ ਹੀ ਜਿਹੜਾ ਜੋ ਪਰਮਾਤਮਾ ਦਾ ਨਾਂ ਲੈਂਦਾ, ਪਰਮਾਤਮਾ ਦਾ ਨਾਂ ਲੈਂਦਿਆਂ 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 ਮਤਲਬ ਉਹਦੇ ਅੰਦਰ ਇਹ ਚੰਗਿਆਈਆਂ ਆ ਜਾਂਦੀਆਂ ਨੇ ਟਾਈਮ ਦੇ ਨਾਲ। ਅੱਠ ਸੱਠ ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਕਾਸ। ਕਹਿੰਦੇ ਉਹ ਜੀਵ ਫਿਰ ਜੋ ਪਰਮਾਤਮਾ ਦਾ ਨਾਂ ਲੈਂਦਾ, ਸਿਫਤ ਸਲਾਹ ਕਰਦਾ, ਫਿਰ ਕਹਿੰਦੇ ਉਹ ਇੱਦਾਂ ਪਵਿੱਤਰ ਹੋਇਆ ਹੁੰਦਾ ਜਿੱਦਾਂ ਆਪਾਂ ਅਠਾਹਠ ਤੀਰਥਾਂ ਦੇ ਇਸ਼ਨਾਨ ਨੂੰ ਪਵਿੱਤਰ ਮੰਨਦੇ ਨੇ। ਅਤੇ ਉਹਦੀ ਕਹਿੰਦੇ ਜਿਹੜੀ ਬੁੱਧੀ ਹੈਗੀ ਆ, ਤਿਤ ਘਟ ਮਤ ਵਿਗਾਸ, ਉਹਦੀ ਬੁੱਧੀ ਦਾ ਖਿੜਾਅ ਹੋ ਜਾਂਦਾ। ਓਤ ਮੱਤੀ ਸਾਲਾਹਣਾ ਸੱਚ ਨਾਮ ਗੁਣਤਾਸ। ਫਿਰ ਕਹਿੰਦੇ ਉਹਦੀ ਉੱਦਾਂ ਦੀ ਮੱਤ ਜਿਹੜੀ 'ਚ ਖਿੜਾਅ ਹੋਇਆ ਹੋਇਆ ਪਰਮਾਤਮਾ ਦੇ ਨਾਲ ਪ੍ਰੇਮ ਦਾ, ਫਿਰ ਉਸ ਤਰ੍ਹਾਂ ਕਹਿੰਦੇ ਉਹ ਸੱਚੇ ਨਾਮ ਦੇ ਮਤਲਬ ਸਲਾਹਤਾ ਕਰਦੇ ਨੇ, ਸੱਚੇ ਨਾਮ ਦੀ ਸਲਾਹਨਾ ਕਰਦੇ ਨੇ, ਪਰਮਾਤਮਾ ਦੀ ਕੀਰਤੀ ਕਰਦੇ ਨੇ। ਬਾਬਾ ਹੋਰ ਮਤ ਹੋਰ ਹੋਰ, ਕਹਿੰਦੇ ਵੀ ਜਿਨ੍ਹਾਂ ਕੋਲ ਉਸ ਤਰ੍ਹਾਂ ਦੀ ਮੱਤ ਨਹੀਂ, ਹੋਰ ਦੂਜੀ ਮੱਤ ਆ, ਦੂਜੀ ਮੱਤ ਨਾਲ ਬਸ ਹੋਰ ਦੂਜੇ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਦੂਜੇ ਤਰ੍ਹਾਂ ਦੇ ਕੰਮ ਕਰਦੇ ਨੇ।
ਜੇ ਸੌ ਵੇਰ ਕਮਾਈਐ ਕੂੜੈ ਕੂੜਾ ਜੋਰ ਰਹਾਉ। ਜਿਸ ਤਰ੍ਹਾਂ ਹੁਣ ਪਹਿਲਾਂ ਤਾਂ ਦੱਸਿਆ ਨਾ ਕਿ ਜੋ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਫਿਰ ਮਤਲਬ ਉਹਨਾਂ ਦੇ ਕਿਸ ਤਰ੍ਹਾਂ ਸਰੀਰ ਪਵਿੱਤਰ ਨੇ, ਉਹਨਾਂ ਦਾ ਉਹਨਾਂ ਦੇ ਸਵਾਸ ਪਵਿੱਤਰ ਨੇ, ਉਹਨਾਂ ਦੀ ਮੱਤ 'ਚ ਖਿੜਾਅ ਆ ਜਾਂਦਾ। ਫਿਰ ਕਹਿੰਦੇ ਪਏ ਜਿਹੜੇ ਦੂਜੀ ਮੱਤ ਵਾਲੇ ਨੇ, ਉਹਨਾਂ ਦੀ ਮੱਤ ਹਮੇਸ਼ਾ ਕੂੜ 'ਚ ਹੀ ਰਹਿੰਦੀ ਹੈ, ਚਾਹੇ ਉਹ ਸੌ ਵੇਰਾਂ ਕੰਮ ਕਰਦੇ ਨੇ, ਪਰ ਉਹ ਕੂੜ ਨਾਲ ਭਰੇ ਹੀ ਹੋਏ ਕੰਮ ਹੁੰਦੇ ਨੇ। ਪੂਜ ਲੱਗੈ ਪੀਰ ਆਖੀਐ ਸਭ ਮਿਲੈ ਸੰਸਾਰ, ਨਾਉ ਸਦਾਏ ਆਪਣਾ ਹੋਵੈ ਸਿੱਧ ਸੁਮਾਰ। ਜਾ ਪਤ ਲੇਖੈ ਨਾ ਪਵੈ ਸਭਾ ਪੂਜ ਖੁਆਰ। ਕਹਿੰਦੇ ਕਿ ਜਿੱਦਾਂ ਹੋਵੇ ਕੋਈ ਇਨਸਾਨ ਆਪਣੇ ਆਪ ਨੂੰ ਪੀਰ ਅਖਵਾਉਣ ਲੱਗ ਜਾਵੇ, ਮਤਲਬ ਉਹਨੇ ਥੋੜ੍ਹੀ ਭਗਤੀ ਕੀਤੀ, ਫਿਰ ਉਹ ਪੀਰ ਅਖਵਾਉਣ ਲੱਗ ਗਿਆ, ਹੈ ਨਾ, ਫਿਰ ਉਹ ਸਾਰਾ ਜਿਹੜਾ ਸੰਸਾਰ ਆ ਮਤਲਬ ਉਹਦੀ ਪੂਜਾ ਕਰਨ ਲੱਗ ਜਾਂਦਾ ਹੈ ਨਾ, ਅਤੇ ਉਹਦਾ ਨਾਂ ਪੈ ਜਾਂਦਾ ਵੀ ਮਤਲਬ ਪੀਰ, ਅਤੇ ਉਹਦਾ ਨਾਂ ਉੱਚਾ ਹੋ ਜਾਂਦਾ, ਉਹਦੇ ਕੋਲ ਬਹੁਤ ਸਿੱਧੀਆਂ ਆ ਜਾਂਦੀਆਂ ਨੇ। ਪਰ ਕਹਿੰਦੇ ਵੀ ਜੇ ਉਹਦੀ ਪੱਤ ਲੇਖਾ ਲੇਖਾ ਉਹਦਾ ਨਹੀਂ ਗਿਣਿਆ ਜਾਂਦਾ ਪਰਮਾਤਮਾ ਦੀ ਦਰਗਾਹ ਦੇ ਵਿੱਚ, ਸਾਰੀ ਜਿਹੜੀ ਉਹਦੀ ਇਹ ਪੂਜਾ ਉਹ ਬੇਅਰਥ ਆ। ਮਤਲਬ ਜਿਹੜੀ ਉਹਦੀ ਇੱਦਾਂ ਦੀ ਪੂਜਾ ਹੋਈ ਉਹ ਸਭ ਬੇਅਰਥ ਆ, ਕਿਉਂਕਿ ਉਹਦੀ ਭਗਤੀ ਸੱਚੀ ਨਹੀਂ ਸੀ, ਉਹ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਨਹੀਂ ਚੜ੍ਹਿਆ। ਜਿਨ ਕੋ ਸਤਿਗੁਰ ਥਾਪਿਆ ਤਿਨ ਮੇਟ ਨਾ ਸਕੈ ਕੋਇ, ਉਹਨਾਂ ਅੰਦਰ ਨਾਮ ਨਿਧਾਨ ਹੈ ਨਾਮੋ ਪ੍ਰਗਟ ਹੋਏ। ਪਰ ਕਹਿੰਦੇ ਵੀ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਸਤਿਗੁਰੂ ਨੇ ਸ਼ਾਬਾਸ਼ ਦਿੱਤੀ ਆ, ਨਾਮ ਦਾਨ ਦਿੱਤਾ, ਤਾਂ ਫਿਰ ਉਹਨਾਂ ਦੀ ਮਤਲਬ ਜਿਹੜੀ ਸ਼ੋਭਾ ਉਹਨੂੰ ਕੋਈ ਮੇਟ ਨਹੀਂ ਸਕਦਾ। ਕਿਉਂ? ਕਿਉਂਕਿ ਉਹਨਾਂ ਦੇ ਅੰਦਰ ਨਾਮ ਦਾ ਨਿਧਾਨ ਹੁੰਦਾ, ਨਾਮ ਦਾ ਖਜ਼ਾਨਾ ਹੁੰਦਾ, ਅਤੇ ਨਾਮ ਦੇ ਨਾਲ ਹੀ ਉਹਨਾਂ ਦੀ ਸ਼ੋਭਾ ਹੋਈ ਹੁੰਦੀ ਆ। ਨਾਉ ਪੂਜੀਐ ਨਾਉ ਮੰਨੀਐ ਅਖੰਡ ਸਦਾ ਸੱਚ ਸੋਏ। ਕਹਿੰਦੇ ਉਹ ਹਮੇਸ਼ਾ ਨਾਂ ਦੀ ਉਹ ਪੂਜਾ ਕਰਦੇ ਨੇ, ਪਰਮਾਤਮਾ ਦੇ ਨਾਮ ਨੂੰ ਹੀ ਮੰਨਦੇ ਨੇ, ਅਤੇ ਉਹ ਸੱਚਾ ਅਖੰਡ ਸੱਚਾ ਪਾਤਸ਼ਾਹ ਜਿਹੜਾ ਹੈਗਾ, ਜਿਹੜੇ ਆਪਣੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ, ਉਹ ਅਖੰਡ ਆ, ਉਹ ਹਮੇਸ਼ਾ ਰਹਿਣ ਵਾਲਾ, ਉਹ ਭੰਗ ਨਹੀਂ ਹੁੰਦਾ। ਅਤੇ ਜਿਹੜੇ ਸੱਚੀ ਪੂ ਪੂਜਾ ਕਰਨ ਵਾਲੇ ਨੇ ਉਸ ਅਕਾਲ ਦੀ, ਉਹ ਉਹਨੂੰ ਹੀ ਮੰਨਦੇ ਨੇ, ਉਹਦੀ ਹੀ ਪੂਜਾ ਕਰਦੇ ਨੇ। ਖੇਹੂ ਖੇਹ ਰਲਾਈਐ ਤਾਂ ਜੀਉ ਕੇਹਾ ਹੋਏ, ਜਲੀਆਂ ਸਭ ਸਿਆਣਪਾਂ ਉੱਠੀ ਚੱਲਿਆ ਰੋਏ। ਨਾਨਕ ਨਾਮ ਵਿਸਾਰੀਐ ਦਰ ਗਿਆ ਕਿਆ ਹੋਏ।
ਕਹਿੰਦੇ ਵੀ ਜਿਹੜਾ ਇਨਸਾਨ ਵਾਹਿਗੁਰੂ ਦਾ ਨਾਮ ਨਹੀਂ ਜਪਦਾ ਹੈਗਾ, ਜਿਹਨੇ ਨਾਮ ਨੂੰ ਵਿਸਾਰ ਹੋ ਦਿੱਤਾ, ਫਿਰ ਕਿਵੇਂ ਹੁੰਦਾ ਉਹਦੇ ਨਾਲ? ਉਹਦੇ ਜਦੋਂ ਉਹਦੇ ਸਵਾਸ ਨਿਕਲ ਜਾਂਦੇ ਨੇ ਤਾਂ ਜਿਹੜੀ ਉਹਦੇ ਸਰੀਰ ਆ ਉਹ ਖੇਹ ਦੇ ਵਿੱਚ ਰਲ ਜਾਂਦਾ। ਫਿਰ ਕਹਿੰਦੇ ਉਹਦੀ ਜਿੰਦ ਦਾ ਕੀ ਹਾਲ ਹੁੰਦਾ, ਉਹਦੀ ਆਤਮਾ ਦਾ ਕੀ ਹਾਲ ਹੁੰਦਾ? ਜਿਹੜੀਆਂ ਉਹਦੀਆਂ ਸਾਰੀਆਂ ਸਿਆਣਪਾਂ ਸੀ ਉਹ ਇੱਥੇ ਹੀ ਰਹਿ ਗਈਆਂ, ਉਹ ਸਾਰੀਆਂ ਹੀ ਜਲ ਗਈਆਂ। ਫਿਰ ਉਹ ਰੋਂਦਾ ਹੋਇਆ ਇਸ ਸੰਸਾਰ ਤੋਂ ਚਲਾ ਜਾਂਦਾ, ਜੋ ਪਰਮਾਤਮਾ ਦਾ ਨਾਂ ਨਹੀਂ ਲੈਂਦਾ। ਸ੍ਰੀ ਰਾਗ ਮਹੱਲਾ ਪਹਿਲਾ। ਗੁਣਵੰਤੀ ਗੁਣ ਵੀਥਰੈ, ਔਗਣਵੰਤੀ ਝੂਰ। ਜੇ ਲੋੜੈ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ। ਕਹਿੰਦੇ ਜੋ ਜੀਵ ਇਸਤਰੀ ਪਰਮਾਤਮਾ ਦੇ ਗੁਣਾਂ ਦਾ ਆਪਣੇ ਅੰਦਰ ਵਿਸਥਾਰ ਕਰਦੀ ਆ, ਪਰਮਾਤਮਾ ਦੇ ਗੁਣਾਂ ਨੂੰ ਇਕੱਠਾ ਕਰਦੀ ਆ, ਉਹ ਤੇ ਮਤਲਬ ਕਹਿੰਦੇ ਖੁਸ਼ ਆ, ਉਹ ਤੇ ਮਤਲਬ ਸੁਹਾਗਣ ਆ। ਪਰ ਜਿਹੜੀ ਔਗਣਵੰਤੀ ਆ ਉਹਨੂੰ ਝੂਰਨਾ ਪੈਂਦਾ, ਕਿਉਂਕਿ ਉਹਨੇ ਪਰਮਾਤਮਾ ਦੇ ਗੁਣ ਆਪਣੇ ਅੰਦਰ ਇਕੱਠੇ ਨਹੀਂ ਕੀਤੇ। ਜੇ ਲੋੜੇ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ। ਕਹਿੰਦੇ ਜੋ ਜੀਵ ਇਸਤਰੀ ਪਰਮਾਤਮਾ ਨੂੰ ਮਿਲਣਾ ਚਾਹੁੰਦੀ ਆ, ਉਸ ਪਤੀ ਪਰਮੇਸ਼ਰ ਨੂੰ ਪ੍ਰਾਪਤ ਕਰਨਾ ਚਾਹੁੰਦੀ ਆ, ਉਸ ਵਰ ਨੂੰ ਲੋੜਦੀ ਆ, ਤਾਂ ਉਹ ਕੂੜ ਨਾਲ ਨਹੀਂ ਮਿਲਦਾ, ਉਹ ਸੱਚ ਦੀ ਪ੍ਰਾਪਤੀ ਨਾਲ ਹੁੰਦਾ। ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਪਿਰ ਦੂਰ। ਕਹਿੰਦੇ ਜਿਹੜੇ ਪਤੀ ਪਰਮੇਸ਼ਰ ਪਰਮਾਤਮਾ ਨੂੰ ਮਿਲਣ ਦੇ ਲਈ ਨਾਮ ਦੀ ਬੇੜੀ ਚਾਹੀਦੀ ਆ, ਭਗਤੀ ਦੀ ਤੇ ਸ਼ਰਧਾ ਦੀ ਤੁਲਹਾ ਚਾਹੀਦੀ ਆ, ਉਹ ਪਰਮਾਤਮਾ ਕਹਿੰਦੇ ਵੀ ਇਸ ਜਿਹੜਾ ਭਵਜਲ ਸਮੁੰਦਰ ਆ ਵੀ ਇਹਦੀ ਦੂਜੇ ਪਾਸੇ ਆ, ਉਹ ਦੂਰ ਆ। ਸ਼ਰਧਾ ਚਾਹੀਦੀ ਆ, ਭਗਤੀ ਚਾਹੀਦੀ ਆ, ਨਾਮ ਦੀ ਕਮਾਈ ਚਾਹੀਦੀ ਆ ਉਹਨੂੰ ਮਿਲਣ ਲਈ। ਮੇਰੇ ਠਾਕੁਰ ਪੂਰੈ ਤਖਤ ਅਡੋਲ। ਕਹਿੰਦੇ ਜਿਹੜਾ ਮੇਰਾ ਪਰਮਾਤਮਾ ਉਹਦਾ ਜਿਹੜਾ ਤਖਤ ਆ ਉਹ ਪੂਰਾ ਅਡੋਲ ਆ, ਉਹ ਸੱਚਾ ਸਹਿਜਤਾ ਵਾਲਾ ਉਹਦਾ ਤਖਤ ਆ। ਗੁਰਮੁਖ ਪੂਰਾ ਜੇ ਕਰੇ, ਪਾਈਐ ਸਾਚ ਅਤੋਲ। ਰਹਾਉ। ਫਿਰ ਕਹਿੰਦੇ ਕੋਈ ਜੋ ਗੁਰੂ ਦੇ ਵੱਲ ਮੁਖ ਰੱਖ ਕੇ ਆਪ ਪੂਰਾ ਬਣਦਾ ਤਾਂ ਫਿਰ ਉਹਨੂੰ ਸੱਚਾ ਅਤੋਲ ਪਾਤਸ਼ਾਹ ਮਿਲਦਾ। ਉਹਦੇ ਵਿੱਚ ਜਗਿਆਸੂ ਵਾਲੀ ਸ਼ਰਧਾ, ਭਗਤ ਵਾਲੀ ਭਗਤੀ ਆ ਜਾਵੇ ਤੇ ਨਾਮ ਦੀ ਕਮਾਈ ਆ ਜਾਵੇ, ਫਿਰ ਉਹ ਪੂਰਾ ਹੋ ਜਾਂਦਾ। ਪ੍ਰਭ ਹਰਮੰਦਰ ਸੋਹਣਾ, ਤਿਸ ਮਹਿ ਮਾਣਕ ਲਾਲ। ਕਹਿੰਦੇ ਅਕਾਲ ਪੁਰਖ ਪਰਮਾਤਮਾ ਦਾ ਜੇ ਹਰੀ ਦਾ ਜਿਹੜਾ ਮੰਦਰ ਆ ਉਹ ਬਹੁਤ ਸੋਹਣਾ, ਉਹਦੇ ਵਿੱਚ ਹੀਰੇ ਜਵਾਹਰ ਮਾਣਕ ਲਾਲ ਨਾਮ ਦੇ ਭਰੇ ਪਏ ਨੇ। ਮੋਤੀ ਹੀਰਾ ਨਿਰਮਲਾ ਕੰਚਨ ਕੋਟ ਰਿਸਾਲ। ਕਹਿੰਦੇ ਜਿਹੜੇ ਇਹ ਸਾਰੇ ਮੋਤੀ ਹੀਰੇ ਨਾਮ ਦੇ ਨੇ, ਕਹਿੰਦੇ ਇਹਨਾਂ ਦੇ ਦੁਆਲੇ ਵੀ ਇੱਕ ਸੋਨੇ ਦੀ ਨਿਰਮਲ ਕੰਧ ਹੋਈ ਹੋਈ ਆ।
ਬਿਨ ਪੌੜੀ ਗੜ੍ਹ ਕਿਉ ਚੜੋ, ਗੁਰ ਹਰ ਧਿਆਨ ਨਿਹਾਲ। ਕਹਿੰਦੇ ਜਿਹੜਾ ਉਹ ਕਿਲ੍ਹਾ ਹੈਗਾ ਜਿਹਦੇ ਅੰਦਰ ਪਰਮਾਤਮਾ ਦੇ ਨਾਮ ਦੇ ਹੀਰੇ ਜਵਾਹਰ ਮੋਤੀ ਲਾਲ ਭਰੇ ਪਏ ਨੇ, ਕਹਿੰਦੇ ਉਸ ਕਿਲ੍ਹੇ ਦੇ ਵਿੱਚ ਅਸੀਂ ਗੁਰੂ ਬਿਨ ਪੌੜੀ ਗੜ੍ਹ ਕਿਉਂ ਚੜੋ, ਗੁਰ ਹਰ ਧਿਆਨ ਨਿਹਾਲ। ਕਹਿੰਦੇ ਵੀ ਉੱਥੇ ਪੌੜੀ ਤੋਂ ਬਿਨਾਂ ਉਸ ਕਿਲ੍ਹੇ 'ਤੇ ਨਹੀਂ ਚੜ੍ਹਿਆ ਜਾ ਸਕਦਾ। ਜਿਹੜੀ ਉਹ ਪੌੜੀ ਆ ਉਹ ਕਿਵੇਂ ਮਿਲਣੀ ਆ? ਉਹ ਪਹਿਲਾਂ ਗੁਰੂ ਨੇ ਮਿਲਣਾ, ਗੁਰੂ ਨੇ ਪਰਮਾਤਮਾ ਦਾ ਧਿਆਨ ਦੇ ਨਾਲ ਸਾਨੂੰ ਨਿਹਾਲ ਕਰਨਾ, ਫਿਰ ਉਸ ਪੌੜੀ ਦੇ ਉੱਪਰ ਚੜ੍ਹਿਆਂ ਸਾਨੂੰ ਉਸ ਨਾਮ ਦੀ ਪ੍ਰਾਪਤੀ ਹੋਣੀ ਆ, ਉਸ ਕਿਲ੍ਹੇ ਦੇ ਅੰਦਰ ਅਸੀਂ ਜਾ ਸਕਣਾ। ਗੁਰ ਪੌੜੀ ਬੇੜੀ ਗੁਰ, ਗੁਰ ਤੁਲਹਾ ਹਰ ਨਾਉ। ਕਹਿੰਦੇ ਉਸ ਕਿਲ੍ਹੇ ਤੱਕ ਜਾਣ ਲਈ ਗੁਰੂ ਹੀ ਪੌੜੀ ਆ, ਗੁਰੂ ਹੀ ਬੇੜੀ ਆ, ਗੁਰੂ ਹੀ ਤੁਲਹਾ। ਗੁਰੂ ਹੀ ਕਿਉਂ ਆ? ਗੁਰੂ ਹੀ ਸਭ ਕੁਛ ਕਿਉਂ? ਕਿ ਗੁਰੂ ਕੋਲ ਹਰੀ ਦਾ ਨਾਉ ਆ। ਗੁਰੂ ਸਰ ਸਾਗਰ ਬੋਹਿਥੋ, ਗੁਰ ਤੀਰਥ ਦਰਿਆਓ। ਕਹਿੰਦੇ ਗੁਰੂ ਹੀ ਸਾਗਰ ਆ, ਗੁਰੂ ਹੀ ਜਹਾਜ਼ ਆ, ਗੁਰੂ ਹੀ ਤੀਰਥ ਆ, ਗੁਰੂ ਹੀ ਦਰਿਆ। ਗੁਰੂ ਦੇ ਰਾਹੀਂ ਅਸੀਂ ਉਸ ਪਰਮਾਤਮਾ ਤੱਕ ਪਹੁੰਚ ਸਕਣਾ। ਜੇ ਤਿਸ ਭਾਵੈ ਊਜਲੀ, ਸਤ ਸਰ ਨਾਵਣ ਜਾਓ। ਕਹਿੰਦੇ ਵੀ ਜਿੱਦਾਂ ਪਰਮਾਤਮਾ ਉਜਲ ਮੱਤ ਨਾਲ ਹੀ ਮਿਲਦਾ, ਮੱਤ ਨੂੰ ਉਜਲੀ ਕਰਨ ਦੇ ਲਈ ਕੀ ਕਰਨਾ? ਕਹਿੰਦੇ ਉਹ ਸਤਸੰਗ ਕਰੋ। ਸਤਸੰਗ ਦੇ ਵਿੱਚ ਆਪਣਾ ਮਨ ਦਾ ਇਸ਼ਨਾਨ ਕਰਨਾ, ਮਨ ਨੂੰ ਸ਼ੁੱਧ ਕਰਨਾ, ਤੇ ਸਤਸੰਗ ਵਿੱਚ ਹੀ ਗੁਰੂ ਨੇ ਸਾਨੂੰ ਮਿਲਣਾ। ਪੂਰੋ ਪੂਰੋ ਆਖੀਐ ਪੂਰੈ ਤਖਤ ਨਿਵਾਸ। ਕਹਿੰਦੇ ਉਹ ਸੱਚੇ ਪਾਤਸ਼ਾਹ ਨੂੰ ਆਪਾਂ ਪੂਰਾ ਕਹਿੰਦੇ ਹਾਂ, ਉਹੀ ਪੂਰਾ, ਅਸੀਂ ਬਾਕੀ ਸਭ ਅਧੂਰੇ ਹਾਂ। ਉਹਦਾ ਪੂਰੇ ਜਿਹੜਾ ਉਹਦਾ ਤਖਤ ਆ, ਉਹ ਵੀ ਉਹਦੇ ਵਿੱਚ ਕੋਈ ਕਮੀ ਨਹੀਂ, ਉਹਦਾ ਪੂਰਾ ਤਖਤ ਆ, ਉੱਥੇ ਉਹ ਰਹਿੰਦਾ। ਪੂਰੈ ਥਾਨ ਸੁਹਾਵਣੈ ਪੂਰੈ ਆਸ ਨਿਰਾਸ। ਕਹਿੰਦੇ ਉਹ ਜਿਹੜਾ ਪੂਰਾ ਨਾ, ਉਹਦੇ ਸਾਰੇ ਥਾਨ ਵੀ ਸੁਹਾਵਣੇ ਆ ਜਿੱਥੇ ਉਹ ਬੈਠਾ। ਪੂਰੈ ਆਸ ਨਿਰਾਸ, ਕਹਿੰਦੇ ਉਹਨੂੰ ਸਾਡੇ ਵਾਂਗ ਕੋਈ ਆਸਾਂ ਨਹੀਂ ਹੈਗੀਆਂ, ਉਹ ਆਸਾਂ ਤੋਂ ਨਿਰਾਸ ਆ। ਨਾਨਕ ਪੂਰਾ ਜੇ ਮਿਲੈ ਕਿਉ ਘਾਟੈ ਗੁਣ ਤਾਸ। ਕਹਿੰਦੇ ਜੇ ਸਾਨੂੰ, ਨਾਨਕ ਜੀ ਕਹਿੰਦੇ ਨੇ ਵੀ ਉਸ ਪੂਰੇ ਦੀ ਪ੍ਰਾਪਤੀ ਹੋ ਜਾਵੇ ਤਾਂ ਸਾਡੇ ਵਿੱਚੋਂ ਗੁਣ ਕਦੇ ਘਟਦੇ ਨਹੀਂ ਉਹਦੇ।
ਸ੍ਰੀ ਰਾਗ ਮਹੱਲਾ ਪਹਿਲਾ। ਆਵੋ ਭੈਣੇ ਗਲ ਮਿਲੋ ਅੰਕ ਸਹੇਲੜੀਆ, ਮਿਲ ਕੇ ਕਰੈ ਕਹਾਣੀਆਂ ਸਮਰੱਥ ਕੰਤ ਕੀਆਂ। ਕਹਿੰਦੇ ਹੇ ਸਤਸੰਗੀ ਭੈਣੋ, ਆਓ ਆਪਾਂ ਮਿਲ ਕੇ ਉਸ ਸਮਰੱਥ ਜਿਹੜਾ ਉਹ ਸਰਬ ਸ਼ਕਤੀਮਾਨ ਸਾਡਾ ਪਤੀ ਪਰਮੇਸ਼ਰ ਆ, ਉਹਦੀਆਂ ਗੱਲਾਂ ਕਰੀਏ, ਉਹਦੀਆਂ ਸਿਫਤ ਦੀਆਂ ਗੱਲਾਂ ਕਰੀਏ, ਉਹਦੀ ਸਿਫਤ ਕਰੀਏ, ਉਹਦੀਆਂ ਕਹਾਣੀਆਂ ਕਰੀਏ। ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਹ। ਕਹਿੰਦੇ ਵੀ ਜਿਹੜਾ ਉਹ ਸੱਚਾ ਸਾਹਿਬ ਆ, ਸਾਡੇ ਕੋਲੋਂ ਵਿਛੜਿਆ ਹੋਇਆ। ਕਿਉਂ ਵਿਛੜਿਆ? ਕਿਉਂਕਿ ਉਹਦੇ ਕੋਲ ਸਾਰੇ ਗੁਣ ਨੇ ਤੇ ਸਾਡੇ ਕੋਲ ਸਾਰੇ ਔਗਣ ਨੇ। ਕਰਤਾ ਸਭ ਕੋ ਤੇਰਾ ਜੋਰ, ਏਕ ਸ਼ਬਦ ਵਿਚਾਰੀਐ ਜਾ ਤੂੰ ਤਾਂ ਕਿਆ ਹੋਰ। ਕਹਿੰਦੇ ਸੱਚੇ ਪਾਤਸ਼ਾਹ ਜੀ ਦੇ ਜ਼ੋਰ ਵਿੱਚ ਸਭ ਕੁਝ ਚੱਲ ਰਿਹਾ, ਉਸ ਅਕਾਲ ਪੁਰਖ ਦੇ ਸਭ ਕੁਝ ਉਹਦੇ ਜ਼ੋਰ ਵਿੱਚ ਹੋ ਰਿਹਾ। ਕਹਿੰਦੇ ਵੀ ਜੇ ਅਸੀਂ ਸਿਰਫ ਇੱਕ ਸ਼ਬਦ ਦੀ ਵਿਚਾਰ ਕਰ ਲਈਏ, ਇੱਕ ਗੁਰੂ ਦਾ ਸ਼ਬਦ ਸਿੱਖ ਲਈਏ, ਤਾਂ ਸਾਨੂੰ ਪਤਾ ਲੱਗ ਜਾਂਦਾ, ਏਕ ਸ਼ਬਦ ਵਿਚਾਰੀਏ ਜਾ ਤੂੰ ਤਾਂ ਕਿਆ ਹੋਰ। ਇੱਕ ਪਰਮਾਤਮਾ ਦੇ ਸ਼ਬਦ ਦੇ ਵਿੱਚ ਲੱਗ ਜਾਈਏ ਤੇ ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਵੀ ਜੇ ਸਾਨੂੰ ਉਹ ਪਰਮਾਤਮਾ ਮਿਲ ਗਿਆ, ਸਾਨੂੰ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ। ਜਾ ਤੂੰ ਤਾਂ ਕਿਆ ਹੋਰ, ਜੇ ਤੂੰ ਸਾਡੇ ਵੱਲ ਦਾ ਹੋ ਗਿਆ ਤਾਂ ਸਾਨੂੰ ਹੋਰ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ। ਰਹਾਓ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਕਹਿੰਦੇ ਉਹ ਸੁਹਾਗਣ ਜੀਵ ਇਸਤਰੀਆਂ ਜਿਨ੍ਹਾਂ ਨੂੰ ਪਤੀ ਪਰਮੇਸ਼ਰ ਪਰਮਾਤਮਾ ਦਾ ਮਿਲਾਪ ਹਾਸਲ ਹੋ ਗਿਆ, ਕਹਿੰਦੇ ਉਹਨਾਂ ਤੋਂ ਪੁੱਛੀਏ ਕਿ ਉਹਨਾਂ ਨੂੰ ਪਰਮਾਤਮਾ ਦਾ ਮਿਲਾਪ ਕਿਵੇਂ ਹੋਇਆ। ਫਿਰ ਉਹ ਉੱਤਰ ਦਿੰਦੀ ਆ, ਜਿਸ ਜੀਵ ਇਸਤਰੀ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ ਆ, ਉਹ ਕਹਿੰਦੀ ਮੈਂ ਪਾਇਆ ਸਹਿਜ ਸੰਤੋਖ ਸਿਗਾਰੀਆ ਮਿੱਠਾ ਬੋਲਣੀ। ਕਹਿੰਦੀ ਗੁਣ ਧਾਰਨ ਕੀਤੇ ਨੇ ਜੀਵ ਇਸਤਰੀ ਸੁਹਾਗਣ ਜਿਹੜੀ ਹੈਗੀ, ਉਹ ਕਹਿੰਦੀ ਆ ਸਹਿਜ ਤੇ ਸੰਤੋਖ ਤੇ ਮਿੱਠਾ ਬੋਲਣ ਦੇ ਨਾਲ ਮੈਂ ਆਪਣੇ ਆਪ ਦਾ ਸ਼ਿੰਗਾਰ ਕੀਤਾ। ਪਿਰ ਰਿਸਾਲੂ ਤਾਂ ਮਿਲੇ ਜਾਂ ਗੁਰ ਕਾ ਸ਼ਬਦ ਸੁਣੀ। ਹੋਰ ਕਹਿੰਦੇ ਮੈਂ ਕੀ ਕੀਤਾ, ਜੀਵ ਇਸਤਰੀ ਜਿਹੜੀ ਸੁਹਾਗਣ ਆ, ਉਹ ਕਹਿੰਦੀ ਆ ਕਿ ਜਿਹੜਾ ਪਿਰ ਰਿਸਾਲੂ ਆ, ਜਿਹੜਾ ਹਮੇਸ਼ਾ ਆਨੰਦ 'ਚ ਰਹਿੰਦਾ, ਉਹ ਤਾਂ ਮਿਲਦਾ ਜੇ ਗੁਰੂ ਦਾ ਸ਼ਬਦ ਸੁਣਿਆ, ਗੁਰੂ ਦੀ ਸਿੱਖਿਆ ਸੁਣੀ। ਗੁਰੂ ਦੀ ਸਿੱਖਿਆ ਕੀ ਆ? ਨਾਮ ਦੀ ਕਮਾਈ।
ਕੇਤੀਆ ਤੇਰੀਆਂ ਕੁਦਰਤੀ, ਕੇਵਡ ਤੇਰੀ ਦਾਤ। ਕਹਿੰਦੇ ਹੇ ਅਕਾਲ ਪੁਰਖ, ਤੇਰੀਆਂ ਕਿੰਨੀਆਂ ਵੱਡੀਆਂ ਦਾਤਾਂ ਨੇ, ਤੇਰੀਆਂ ਕਿੰਨੀਆਂ ਵੱਡੀਆਂ ਤਾਕਤਾਂ ਨੇ। ਕੇਤੇ ਤੇਰੇ ਜੀ ਜੰਤ, ਸਿਫਤ ਕਰੈ ਦਿਨ ਰਾਤ। ਕਹਿੰਦੇ ਕਿੰਨੇ ਤੇਰੇ ਜੀਵ ਜੰਤ ਨੇ ਜਿਹੜੇ ਤੇਰੇ ਉਪਾਏ ਹੋਏ ਨੇ, ਦਿਨ ਰਾਤ ਤੇਰੀ ਸਿਫਤ ਸਲਾਹ ਵਿੱਚ ਲੱਗੇ ਹੋਏ ਨੇ। ਕੇਤੇ ਤੇਰੇ ਰੂਪ ਰੰਗ, ਕੇਤੇ ਜਾਤ ਅਜਾਤ। ਕਹਿੰਦੇ ਹੇ ਅਕਾਲ ਪੁਰਖ, ਤੂੰ ਕਿੰਨੇ ਰੂਪ ਰੰਗ ਦੇ, ਕਿੰਨੀਆਂ ਜਾਤਾਂ ਵਾਲੇ ਕਹਿੰਦੇ ਤੂੰ ਜੀਵ ਜੰਤ, ਮਨੁੱਖ, ਹੋਰ ਦੂਸਰੇ ਜੰਤ ਪੈਦਾ ਕੀਤੇ ਨੇ। ਸੱਚ ਮਿਲੈ ਸੱਚ ਊਪਜੈ, ਸੱਚ ਮਹਿ ਸਾਚ ਸਮਾਏ, ਸੁਰਤ ਹੋਵੈ ਪਤ ਊਗਵੈ, ਗੁਰ ਬਚਨੀ ਭਉ ਖਾਏ। ਹਾਂਜੀ, ਕਹਿੰਦੇ ਸੱਚ ਮਿਲੈ ਸੱਚ ਊਪਜੈ, ਸੱਚ ਮਹਿ ਸਾਚ ਸਮਾਏ। ਕਹਿੰਦੇ ਪਹਿਲਾਂ ਅਸੀਂ ਸੱਚੇ ਗੁਰੂ ਨੂੰ ਮਿਲਣਾ। ਸੱਚੇ ਗੁਰੂ ਨੂੰ ਮਿਲਣ ਦੇ ਨਾਲ ਸਾਨੂੰ ਸਿੱਖਿਆ ਮਿਲਦੀ ਹੈ ਕਿ ਨਾਮ ਦੀ ਕਮਾਈ ਕਰਨੀ ਹੈ। ਫਿਰ ਸਾਡੇ ਅੰਦਰ ਸੱਚ ਉਪਜਦਾ। ਫਿਰ ਜਦੋਂ ਅਸੀਂ ਨਾਮ ਦੀ ਕਮਾਈ ਕਰਕੇ ਸੱਚੇ ਹੋ ਜਾਂਦੇ ਹਾਂ, ਫਿਰ ਸੱਚ ਮੈਂ ਸਾਚ ਸਮਾਏ। ਜਦੋਂ ਅਸੀਂ ਸੱਚੇ ਹੋ ਗਏ, ਫਿਰ ਉਸ ਸੱਚੇ ਵਾਹਿਗੁਰੂ ਵਿੱਚ ਸਾਡੀ ਸਮਾਈ ਹੋ ਜਾਂਦੀ ਆ। ਸੁਰਤ ਹੋਵੇ ਪਤ ਉਗਵੈ, ਗੁਰਬਚਨੀ ਭਉ ਖਾਏ। ਕਹਿੰਦੇ ਵੀ ਜੇ ਅਸੀਂ ਗੁਰੂ ਦੇ ਬਚਨਾਂ ਦੇ ਅਨੁਸਾਰ ਚੱਲਦੇ ਹਾਂ ਤਾਂ ਸਾਨੂੰ ਜਿਹੜਾ ਪਰਮਾਤਮਾ ਦਾ ਭਉ ਆ ਜਾਂਦਾ ਅਤੇ ਫਿਰ ਅਸੀਂ ਪਰਮਾਤਮਾ ਦੇ ਨਾਮ ਦੀ ਕਮਾਈ ਕਰਦੇ ਹਾਂ, ਸਾਡੀ ਸੁਰਤ ਪਰਮਾਤਮਾ ਵਿੱਚ ਲੱਗ ਜਾਂਦੀ ਆ, ਫਿਰ ਸਾਡੀ ਜਿਹੜੀ ਆ ਸ਼ੋਭਾ ਹੁੰਦੀ ਆ, ਪਤ ਊਗਵੇ, ਸਾਨੂੰ ਸ਼ੋਭਾ ਮਿਲਦੀ ਆ ਫਿਰ। ਨਾਨਕ ਸੱਚਾ ਪਾਤਸਾਹੋ ਆਪੇ ਲਏ ਮਿਲਾਏ। ਕਹਿੰਦੇ ਪਰ ਫਿਰ ਵੀ ਜਦੋਂ ਅਸੀਂ ਕਮਾਈ ਵੀ ਕਰਨੀ ਹੈ ਨਾ ਨਾਮ ਦੀ, ਅਸੀਂ ਇਹ ਕਹਿ ਨਹੀਂ ਸਕਦੇ ਵੀ ਅਸੀਂ ਆਪ ਪਰਮਾਤਮਾ ਵਿੱਚ ਮਿਲ ਜਾਣਾ। ਨਾਨਕ ਸੱਚਾ ਪਾਤਸਾਹੋ ਆਪੇ ਲਏ ਮਿਲਾਏ। ਉਹ ਸੱਚਾ ਪਾਤਸ਼ਾਹ ਰਹਿਮਤ ਕਰਕੇ ਸਾਨੂੰ ਆਪ ਆਪਣੇ ਵਿੱਚ ਸਮਾਈ ਦਿੰਦਾ। ਸ੍ਰੀ ਰਾਗ ਮਹੱਲਾ ਪਹਿਲਾ। ਭਲੀ ਸਰੀ ਜੇ ਉਬਰੀ ਹਉਮੈ ਮੁਈ ਕਰਾਹ, ਦੂਤ ਲੱਗੈ ਫਿਰ ਚਾਕਰੀ ਸਤਿਗੁਰ ਕਾ ਵੇਸਾਹਾ। ਕਲਪ ਤਿਆਗੀ ਬਾਦ ਹੈ ਸੱਚਾ ਵੇ ਪਰਵਾਹ। ਕਹਿੰਦੇ ਕਿ ਪਰਮਾ ਗੁਰੂ ਦੇ ਅੱਗੇ ਜਦੋਂ ਮੈਂ ਗੁਰੂ ਦੀ ਸਿੱਖਿਆ ਮੰਨੀ ਤਾਂ ਫਿਰ ਕੀ ਹੋਇਆ? ਕਹਿੰਦੇ ਜਿਹੜੀ ਮੇਰੀ ਹਉਮੈ ਆ ਨਾ ਮੇਰੇ ਅੰਦਰੋਂ, ਉਹ ਖਤਮ ਹੋ ਗਈ। ਚੰਗਾ ਹੋਇਆ ਵੀ ਮੇਰੀ ਹਉਮੈ ਮੇਰੇ ਅੰਦਰੋਂ ਖਤਮ ਹੋ ਗਈ। ਦੂਤ ਲੱਗੇ ਫਿਰ ਚਾਕਰੀ ਸਤਿਗੁਰ ਕਾ ਵੇਸਾਹਾ। ਕਹਿੰਦੇ ਜਦੋਂ ਸਤਿਗੁਰ 'ਤੇ ਮੈਨੂੰ ਭਰੋਸਾ ਹੋ ਗਿਆ, ਜਿਹੜੇ ਮੇਰੇ ਕਹਿੰਦੇ ਵਿਕਾਰ ਸੀਗੇ, ਮੇਰੇ ਜਿਹੜੇ ਇੰਦਰੇ ਸੀਗੇ, ਉਹ ਵਿਕਾਰਾਂ 'ਚ ਲੱਗੇ, ਹੁਣ ਉਹ ਮੇਰੀ ਚਾਕਰੀ ਕਰਨ ਲੱਗੇ, ਉਹ ਮੇਰੀ ਸੇਵਾ ਕਰਨ ਲੱਗੇ, ਵੀ ਜਿਵੇਂ ਮੈਂ ਉਹਨਾਂ ਨੂੰ ਕਹਿੰਦਾ ਉੱਦਾਂ ਕਰਦੇ ਨੇ।
ਕਲਪ ਤਿਆਗੀ ਬਾਦ ਹੈ ਸੱਚਾ ਬੇਪਰਵਾਹ। ਕਹਿੰਦੇ ਹੁਣ ਜਦੋਂ ਸੱਚਾ ਬੇਪਰਵਾਹ ਮੈਨੂੰ ਮਿਲ ਗਿਆ ਨਾ, ਫਿਰ ਮੇਰੇ ਸਾਰੇ ਜਿਹੜੀ ਕਲਪਨਾ, ਸਭ ਕੁਛ ਝਗੜੇ ਜਿਹੜੇ ਮੇਰੇ ਸੀ, ਉਹ ਸਾਰੇ ਖਤਮ ਹੋ ਗਏ, ਸਭ ਤਿਆਗ ਤਿਆਗੇ ਗਏ। ਮਨ ਰੇ ਸੱਚ ਮਿਲੈ ਭਉ ਜਾਏ। ਕਹਿੰਦੇ ਜਦੋਂ ਸੱਚਾ ਪਰਮਾਤਮਾ ਸਾਨੂੰ ਮਿਲ ਜਾਂਦਾ ਨਾ, ਫਿਰ ਸਾਡਾ ਜਿਹੜਾ ਸੰਸਾਰ ਦਾ ਡਰ ਆ ਉਹ ਸਾਰਾ ਖਤਮ ਹੋ ਜਾਂਦਾ। ਭੈ ਬਿਨ ਨਿਰਭਉ ਕਿਉ ਥੀਐ, ਗੁਰਮੁਖ ਸ਼ਬਦ ਸਮਾਏ। ਰਹਾਉ। ਕਹਿੰਦੇ ਵੀ ਜਿਹੜਾ ਪਰਮਾਤਮਾ ਦਾ ਨਿਰਮਲ ਭਉ ਆ, ਜਦੋਂ ਸਾਨੂੰ ਉਹ ਆ ਜਾਂਦਾ ਬਹੁਤ ਚੰਗੀ ਗੱਲ ਆ, ਪਰ ਭੈ ਬਿਨ ਨਿਰਭਉ ਕਿਉ ਥੀਏ। ਕਹਿੰਦੇ ਜੇ ਸਾਨੂੰ ਸੱਚੇ ਪਰਮਾਤਮਾ ਦਾ ਨਿਰਮਲ ਭਉ ਨਹੀਂ ਹੁੰਦਾ ਤਾਂ ਸਾਨੂੰ ਨਿਰਭਉ ਨਹੀਂ ਮਿਲਦਾ। ਜਦੋਂ ਅਸੀਂ ਗੁਰੂ ਦੀ ਸ਼ਬਦ ਦੀ ਕਮਾਈ ਕਰਦੇ ਹਾਂ ਤੇ ਸਾਨੂੰ ਅਕਾਲ ਪੁਰਖ ਦਾ ਨਿਰਮਲ ਭਉ ਸਾਡੇ ਅੰਦਰ ਆ ਜਾਂਦਾ, ਫਿਰ ਸਾਨੂੰ ਉਹ ਨਿਰਭਉ ਮਿਲ ਜਾਂਦਾ, ਪਰ ਇਹਦੇ ਤੋਂ ਬਿਨਾਂ ਨਹੀਂ। ਰਹਾਉ। ਕੇਤਾ ਆਖਣ ਆਖੀਐ ਆਖਣ ਤੋਟ ਨਾ ਹੋਏ, ਮੰਗਣ ਵਾਲੇ ਕੇਤੜੇ ਦਾਤਾ ਏਕੋ ਸੋਏ। ਕਹਿੰਦੇ ਕਿੰਨੇ ਮੰਗਣ ਵਾਲੇ ਨੇ, ਮੰਗਦਿਆਂ ਮੰਗਦਿਆਂ ਕਹਿੰਦੇ ਵੀ ਕੋਈ ਕਮੀ ਨਹੀਂ ਆਉਂਦਾ ਆਉਂਦੀ ਉਹਨਾਂ ਦੇ ਮੰਗਣ ਵਿੱਚ। ਮੰਗਣ ਵਾਲੇ ਬਹੁਤ ਨੇ, ਪਰ ਦੇਣ ਵਾਲਾ ਇੱਕੋ ਦਾਤਾ। ਜਿਸ ਕੇ ਜੀ ਪ੍ਰਾਣ ਹੈ ਮਨ ਵਸੀਐ ਸੁਖ ਹੋਏ। ਕਹਿੰਦੇ ਉਹ ਦਾਤਾ ਜਿਹਨੇ ਸਾਨੂੰ ਜੀ ਦਿੱਤਾ, ਪ੍ਰਾਣ ਦਿੱਤੇ, ਆਤਮਾ ਦਿੱਤੀ, ਸਵਾਸ ਦਿੱਤੇ, ਕਹਿੰਦੇ ਮਨ ਵਸੀਐ ਸੁਖ ਹੋਏ। ਜੇ ਉਹ ਸਾਡੇ ਮਨ ਵਿੱਚ ਵਸਦਾ ਫੇਰ ਹੀ ਸਾਨੂੰ ਸੁੱਖ ਹੁੰਦਾ। ਜਗ ਸੁਪਨਾ ਬਾਜੀ ਬਣੀ ਖਿਨ ਮਹਿ ਖੇਲ ਖਿਲਾਏ, ਸੰਜੋਗੀ ਮਿਲ ਏਕ ਸੇ ਵਿਜੋਗੀ ਉੱਠ ਜਾਏ। ਕਹਿੰਦੇ ਜਿਹੜੇ ਇਹ ਜੱਗ ਦੀ ਸਾਰੀ ਖੇਡ ਆ, ਇੱਕ ਤਾਂ ਇਹ ਕਹਿੰਦੇ ਸੁਪਨੇ ਵਾਂਗ ਆ। ਸੁਪਨੇ ਵਿੱਚ ਵੀ ਕਿੱਦਾਂ ਜਿਵੇਂ ਬਾਜੀਗਰ ਨੇ ਬਾਜੀ ਇੱਕ ਖਿੰਨ ਵਿੱਚ ਪਾ ਕੇ ਚਲੀ ਜਾਣੀ ਆ, ਇਸ ਤਰ੍ਹਾਂ ਹੀ ਇਹ ਸਾਡੀ ਸੰਸਾਰ ਵਿੱਚ ਜ਼ਿੰਦਗੀ ਦੀ ਖੇਡ ਆ। ਕਹਿੰਦੇ ਜਿਹੜੇ ਕੋਈ ਸੰਜੋਗੀ ਨੇ, ਸੰਜੋਗ ਦੇ ਨਾਲ ਜਿਨ੍ਹਾਂ ਦਾ ਪਰਮਾਤਮਾ ਦੇ ਨਾਲ ਮੇਲ ਹੋ ਜਾਂਦਾ, ਕਈ ਇੱਦਾਂ ਨੇ ਜਿਨ੍ਹਾਂ ਦਾ ਪਰਮਾਤਮਾ ਨਾਲ ਮੇਲ ਨਹੀਂ ਹੁੰਦਾ, ਫਿਰ ਉਹ ਪਰਮਾਤਮਾ ਦੇ ਨਾਲ ਵਿਛੋੜੇ ਵਿੱਚ ਹੀ ਇੱਥੋਂ ਚਲੇ ਜਾਂਦੇ ਨੇ। ਜੋ ਤਿਸ ਭਾਣਾ ਸੋ ਥੀਐ ਅਵਰ ਨ ਕਰਨਾ ਜਾਏ। ਕਹਿੰਦੇ ਜੋ ਕੁਛ ਵੀ ਹੋ ਰਿਹਾ ਜਾਂ ਹੋਏਗਾ ਜਾਂ ਪਿੱਛੇ ਹੋਇਆ, ਉਹ ਸਭ ਪਰਮਾਤਮਾ ਦੇ ਭਾਣੇ 'ਚ ਹੀ ਹੁੰਦਾ, ਹੋਰ ਕਿਸੇ ਤੋਂ ਕੁਛ ਨਹੀਂ ਹੁੰਦਾ।
ਗੁਰਮੁਖ ਵਸਤ ਵਿਸਾਹੀਐ ਸੱਚ ਵਖਰ ਸੱਚ ਰਾਸ। ਕਹਿੰਦੇ ਉਹ ਜੀਵ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਸੱਚੀ ਵਸਤ ਦਾ ਵਪਾਰ ਕਰਦੇ ਨੇ, ਸੱਚੀ ਪੂੰਜੀ ਇਕੱਠੀ ਕਰਦੇ ਨੇ। ਸੱਚੀ ਪੂੰਜੀ ਕਿਹੜੀ ਆ? ਨਾਮ ਦੀ ਪੂੰਜੀ, ਪਰਮਾਤਮਾ ਦੇ ਨਾਮ ਦੀ ਪੂੰਜੀ। ਜਿਨੀ ਸੱਚ ਵਣਜਿਆ ਗੁਰ ਪੂਰੇ ਸਾਬਾਸ। ਕਹਿੰਦੇ ਜਿਨ੍ਹਾਂ ਨੇ ਇਸ ਸੱਚ ਦੀ ਕਮਾਈ ਕੀਤੀ, ਉਹਨਾਂ ਨੂੰ ਗੁਰੂ ਵੱਲੋਂ ਸ਼ਾਬਾਸ਼ ਮਿਲਦੀ ਆ। ਨਾਨਕ ਵਸਤ ਪਛਾਣਸੀ ਸੱਚ ਸੌਦਾ ਜਿਸ ਪਾਸ। ਕਹਿੰਦੇ ਜਦੋਂ ਅਸੀਂ ਇਸ ਸੰਸਾਰ ਵਿੱਚ ਗੁਰੂ ਕੋਲੋਂ ਸਿੱਖਿਆ ਲੈ ਕੇ ਨਾਮ ਦੀ ਕਮਾਈ ਕਰਦੇ ਹਾਂ, ਤਾਂ ਨਾਮ ਦੀ ਧਨ ਰਾਸ਼ੀ ਇਕੱਠੀ ਕਰਕੇ ਲੈ ਕੇ ਜਾਂਦੇ ਹਾਂ, ਤਾਂ ਉੱਥੇ ਗਿਆਨ ਨਾਨਕ ਜੀ ਕਹਿੰਦੇ ਨੇ ਕਿ ਪਰਮਾਤਮਾ ਪਛਾਣ ਲੈਂਦੇ ਨੇ ਕਿ ਸੱਚੀ ਵਸਤ ਦਾ ਵਪਾਰ ਕਰਕੇ ਕੌਣ ਇੱਥੇ ਪਹੁੰਚਿਆ। ਕਿ ਉੱਥੇ ਤਾਂ ਸਭ ਪਤਾ ਲੱਗ ਜਾਂਦਾ ਵੀ ਕਿਹੜੀ ਵਸਤ ਝੂਠੀ ਆ, ਕਿਹੜੀ ਸੱਚੀ ਆ, ਕੋਈ ਲੁਕਾ ਨਹੀਂ ਰਹਿੰਦਾ ਉਹਦੀ ਦਰਗਾਹ ਦੇ ਵਿੱਚ। ਫਿਰ ਉਹ ਆਪੇ ਪਛਾਣ ਲੈਂਦਾ ਕਿ ਕੌਣ ਸੱਚੀ ਵਸਤੂ ਦਾ ਵਪਾਰ ਲੈ ਕੇ ਪਹੁੰਚਿਆ, ਕੌਣ ਆਪਣੇ ਸਵਾਸਾਂ ਦੀ ਪੂੰਜੀ ਨੂੰ ਸਫਲ ਕਰਕੇ ਆਇਆ ਤੇ ਕੌਣ ਵਿਅਰਥ ਗਵਾ ਕੇ ਆਇਆ। ਤੇ ਇਸੇ ਲਈ ਆਪਾਂ ਗੁਰੂ ਦੇ ਲੜ ਲੱਗੀਏ ਪਿਆਰਿਓ, ਨਾਮ ਦੀ ਕਮਾਈ ਕਰੀਏ ਤਾਂ ਆਪਾਂ ਉਸ ਦਰਗਾਹ ਦੇ ਵਿੱਚ ਉਜਲਾ ਮੁਖ ਲੈ ਕੇ ਜਾਈਏ। ਗੁਰਬਾਣੀ ਵਿਚਾਰ ਕਰਦਿਆਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ ਸੰਗਤ ਜੀ। ਵਾਹਿਗੁਰੂ ਜੀ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਜੀ, ਸਾਰਿਆਂ ਦੇ ਸਰਬੱਤ ਦਾ ਭਲਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।